ਇਸ ਵੇਲੇ ਦੀ ਵੱਡੀ ਖਬਰ ਭਾਰਤ ਤੇ ਅਮਰੀਕਾ ਦੇਸ਼ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੀ ਪ੍ਰੋਡਕਸ਼ਨ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁਲਾਕਾਤ ਕੀਤੀ ਹੈ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ, ਜਿਸ ਦੌਰਾਨ ਉਹਨਾਂ ਵੱਲੋਂ ਇਹ ਇਤਰਾਜ਼ ਜਤਾਇਆ ਗਿਆ ਤੇ ਇਹ ਸਲਾਹ ਦਿੱਤੀ ਗਈ ਹੈ ਟਿਮ ਕੁੱਕ ਨੂੰ ਕਿ ਐਪਲ ਦੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਉਹਨਾਂ ਵੱਲੋਂ ਇਸ ਨੂੰ ਇਤਰਾਜ਼ ਜਤਾਉਂਦੇ ਹੋਏ ਮਨਾ ਕੀਤਾ ਗਿਆ ਤੇ ਕਿਹਾ ਗਿਆ ਕਿ ਜ਼ਿਆਦਾ ਤੋਂ ਜ਼ਿਆਦਾ ਯੂ ਐਸ ਏ ਦੇ ਵਿੱਚ ਨਿਵੇਸ਼ ਕੀਤਾ ਜਾਵੇ ਅਤੇ ਯੂ ਐਸ ਏ ਦੇ ਵਿੱਚ ਪ੍ਰੋਡਕਸ਼ਨ ਵਧਾਈ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਡੋਨਾਲਡ ਟਰੰਪ ਨੂੰ ਐਪਲ ਦੀ ਭਾਰਤ 'ਚ ਮੌਜੂਦਗੀ ਤੇ ਇਤਰਾਜ਼ ਜਤਾਇਆ ਗਿਆ ਤੇ ਇਸ ਦੇ ਨਾਲ ਹੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਗੱਲ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੇ ਸੀਈਓ ਟਿਮ ਕੁੱਕ ਨੂੰ ਕਹੀ ਜਾਂਦੀ ਹੈ। ਤਾਂ ਲਗਾਤਾਰ ਹੀ ਦੱਸ ਦਈਏ ਕਿ ਯੂ ਐਸ ਏ ਤੋਂ ਬਾਅਦ ਭਾਰਤ ਅਤੇ ਚਾਈਨਾ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਦੇਖਣ ਨੂੰ ਮਿਲਦੀ ਹੈ ਐਪਲ ਦੇ ਪ੍ਰੋਡਕਟਸ ਦੀ, ਪਰ ਜੇਕਰ ਯੂ ਐਸ ਏ ਤੋਂ ਬਾਅਦ ਦੂਜਾ ਦੇਸ਼ ਕਹੀਏ ਤਾਂ ਚਾਈਨਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਐਪਲ ਦੇ ਪ੍ਰੋਡਕਟਸ ਬਣਾਏ ਜਾਂਦੇ ਨੇ, ਕਿਉਂਕਿ ਉੱਥੇ ਲੇਬਰ ਸਭ ਤੋਂ ਵੱਧ ਸਸਤੀ ਦੇਖਣ ਨੂੰ ਮਿਲਦੀ ਹੈ। ਜਿਸ ਦੇ ਚੱਲਦਿਆਂ ਹੀ ਦੱਸ ਦਈਏ ਕਿ ਚਾਈਨਾ ਤੋਂ ਬਾਅਦ ਭਾਰਤ ਦੂਜਾ ਦੇਸ਼ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਹੁੰਦੀ ਦੇਖੀ ਜਾ ਰਹੀ ਸੀ। ਪਰ ਕਈ ਦਿਨਾਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸਨ, ਪਰ ਅੱਜ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ, ਜਿਸ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਕਾਫੀ ਵੱਡੇ ਪੈਮਾਨੇ ਤੇ ਬਿਜ਼ਨਸ ਲੈ ਕੇ ਜਾਣ ਦੀ ਗੱਲ ਕਰਦੇ ਨੇ ਅਮਰੀਕਾ ਦੇ ਵਿੱਚ, ਦੱਸੀਏ ਕਿ ਕਾਫੀ ਵੱਡੇ ਪੈਮਾਨੇ ਤੇ ਇਨਵੈਸਟਮੈਂਟ ਨੂੰ ਲੈ ਕੇ ਚਰਚਾ ਚੱਲ ਰਹੀ ਹੁੰਦੀ ਹੈ ਕਤਰ ਦੇ ਵਿੱਚ, ਤਾਂ ਉਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੱਸਦੀਏ ਕਿ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ ਮੁਲਾਕਾਤ ਕਰਦੇ ਨੇ। ਤਾਂ ਉਸੇ ਦੌਰਾਨ ਡੋਨਾਲਡ ਟਰੰਪ ਵੱਲੋਂ ਭਾਰਤ ਦੇ ਵਿੱਚ ਪ੍ਰੋਡਕਸ਼ਨ ਨੂੰ ਲੈ ਕੇ, ਐਪਲ ਦੀ ਹੋ ਰਹੀ ਪ੍ਰੋਡਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ, ਇਤਰਾਜ਼ ਜਤਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸੇ ਦੌਰਾਨ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਵੱਧ ਤੋਂ ਵੱਧ ਅਮਰੀਕਾ 'ਚ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇਹ ਵੀ ਦੇਖਿਆ ਜਾਂਦਾ ਰਿਹਾ ਹੈ ਕਿ ਡੋਨਾਲਡ ਟਰੰਪ ਅਕਸਰ ਹੀ ਵਪਾਰੀ ਮਾਈਂਡਡ ਚੱਲਦੇ ਨਜ਼ਰ ਆਉਂਦੇ ਨੇ। ਤਾਂ ਪਹਿਲਾਂ ਵੀ ਜਦੋਂ ਇਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਸਨ ਤਾਂ ਉਸ ਸਮੇਂ ਵੀ ਇਹਨਾਂ ਵੱਲੋਂ ਵਪਾਰ ਲਿਆਉਣ ਦੇ ਲਈ ਵੱਖ-ਵੱਖ ਪਾਲਿਸੀਆਂ ਤਿਆਰ ਕੀਤੀਆਂ ਗਈਆਂ ਸਨ। ਯੂ ਐਸ ਏ 'ਚ ਵੱਧ ਤੋਂ ਵੱਧ ਵਪਾਰ ਵਧਾਉਣ ਦੇ ਲਈ ਵੱਖ-ਵੱਖ ਪਾਲਿਸੀ ਤਿਆਰ ਕੀਤੀ ਗਈ ਸੀ। ਤਾਂ ਇਸ ਦੌਰਾਨ ਵੀ ਜਿਹੜਾ ਇਹਨਾਂ ਦਾ ਦੂਜਾ ਟੈਨਿਓਰ ਹੈ ਯੂ ਐਸ ਏ ਦੇ ਵਿੱਚ ਰਾਸ਼ਟਰਪਤੀ ਪਦ ਨੂੰ ਲੈ ਕੇ, ਉਸ ਦੌਰਾਨ ਵੀ ਇਹਨਾਂ ਵੱਲੋਂ ਟੈਰਿਫ ਦਾ ਮੁੱਦਾ ਚੁੱਕਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਜਿਹੜੀ ਵੱਖ-ਵੱਖ ਕੰਟਰੀਜ਼ ਵੱਧ ਤੋਂ ਵੱਧ ਟੈਰਿਫ ਲਾਉਂਦੀਆਂ ਨੇ ਯੂ ਐਸ ਏ ਦੇ ਉੱਤੇ, ਤਾਂ ਇਸ ਦੇ ਉੱਤੇ ਵੀ ਇਹਨਾਂ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਸੀ। ਤਾਂ ਜਿਸ ਦੇ ਵਿੱਚ ਚਾਈਨਾ ਦੇ ਉੱਤੇ ਵੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਲਾਇਆ ਗਿਆ ਸੀ, ਤਾਂ ਇਸ ਦੌਰਾਨ ਕਾਫੀ ਜ਼ਿਆਦਾ ਕਹਿ ਲਈਏ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਕਨੋਮੀ ਦੇ ਵਿੱਚ ਮਾਹੌਲ ਭਖਿਆ ਦੇਖਣ ਨੂੰ ਮਿਲ ਰਿਹਾ ਸੀ, ਇਕਨੋਮੀ ਉਥਲ-ਪੁਥਲ ਹੁੰਦੀ ਦੇਖਣ ਨੂੰ ਮਿਲ ਰਹੀ ਸੀ ਵੱਖ-ਵੱਖ ਕੰਟਰੀਆਂ ਦੀ, ਜਿਸ ਦੌਰਾਨ ਇਹ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਐਪਲ ਦੀ ਪ੍ਰੋਡਕਸ਼ਨ ਅਮਰੀਕਾ ਦੇ ਵਿੱਚ ਵਧਾਈ ਜਾ ਸਕਦੀ ਹੈ। ਪਰ ਉਸ ਤੋਂ ਬਾਅਦ ਟੈਰਿਫ ਨੂੰ ਲੈ ਕੇ ਲਗਾਤਾਰ ਹੀ ਕਾਫੀ ਵਾਰ ਹੇਰ ਫੇਰ ਦੇਖਣ ਨੂੰ ਮਿਲ ਰਹੀ ਹੈ। ਕਾਫੀ ਵਾਰ ਯੂ ਐਸ ਏ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਘਟਾਏ ਵੀ ਗਏ ਨੇ, ਵੱਖ-ਵੱਖ ਕੰਟਰੀਆਂ ਦੇ ਟੈਰਿਫ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਨਜ਼ਰ ਆਈਆਂ ਨੇ। ਪਰ ਇਸੇ ਵਿਚਕਾਰ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੀ ਜਿਹੜੀ ਪ੍ਰੋਡਕਸ਼ਨ ਭਾਰਤ 'ਚ ਦੇਖਣ ਨੂੰ ਮਿਲ ਰਹੀ ਸੀ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਇਤਰਾਜ਼ ਜਤਾਇਆ ਗਿਆ। ਟਿਮ ਕੁੱਕ ਨੂੰ ਇਸ ਦੇ ਉੱਤੇ ਚਰਚਾ ਕਰਨ ਨੂੰ ਕਿਹਾ ਗਿਆ ਹੈ, ਇਸ ਦੇ ਉੱਤੇ ਵਿਚਾਰ ਕਰਨ ਨੂੰ ਕਿਹਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ ਅਤੇ ਅਮਰੀਕਾ ਦੇ ਵਿੱਚ ਬਿਜ਼ਨਸ ਵਧਾਇਆ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਮੁਲਾਕਾਤ ਕੀਤੀ ਜਾਂਦੀ ਹੈ ਡੋਨਾਲਡ ਟਰੰਪ ਵੱਲੋਂ ਟਿਮ ਕੁੱਕ ਦੇ ਨਾਲ, ਤਾਂ ਉਸ ਦੌਰਾਨ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ। ਇਸ ਦੇ ਨਾਲ ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੇ ਜਿਹੜੀ ਪ੍ਰੋਡਕਸ਼ਨ ਸੀ ਉਹ ਹੈਦਰਾਬਾਦ ਦੇ ਨਾਲ ਨਾਲ ਕਈ ਹੋਰ ਵੱਡੇ ਸਟੇਟਸ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਸੀ ਤੇ ਕੁਝ ਸਮੇਂ ਬਾਅਦ ਤਿੰਨ ਸੌ ਕਰੋੜ ਦੇ ਨਜ਼ਦੀਕ ਨਿਵੇਸ਼ ਕਰਨਾ ਸੀ ਕਿ ਐਪਲ ਵੱਲੋਂ ਤਿੰਨ ਸੌ ਕਰੋੜ ਦੇ ਨਜ਼ਦੀਕ ਨਿਵੇਸ਼ ਕਰਨਾ ਸੀ ਭਾਰਤ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਤੇ ਆਪਣੇ ਪਲਾਂਟ ਲਾਣੇ ਸੀ ਤਾਂ ਜੋ ਲਗਾਤਾਰ ਐਪਲ ਦੀ ਜਿਹੜੀ ਪ੍ਰੋਡਕਸ਼ਨ ਹੈ ਭਾਰਤ ਦੇ ਵਿੱਚ ਵੀ ਵਧਾਈ ਜਾ ਸਕੇ ਤੇ ਇਸ ਦੀ ਜਿਹੜੀ ਕੋਸਟ ਹੈ ਉਸ ਨੂੰ ਘਟਾਇਆ ਜਾ ਸਕੇ। ਤੇ ਇਸ ਨਾਲ ਕਈ ਹੋਰ ਵੱਖ-ਵੱਖ ਕੰਟਰੀਆਂ ਦੇ ਵਿੱਚ ਵੀ ਐਪਲ ਵੱਲੋਂ ਆਪਣੀ ਪਲਾਂਟ ਲਾਉਣ ਦੇ ਲਈ ਚਰਚਾ ਚੱਲਦੀ ਸੀ ਤੇ ਲਗਾਤਾਰ ਹੀ ਇਸ ਚਰਚਾ ਦੇ ਉੱਤੇ ਹੁਣ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਇਤਰਾਜ਼ ਜਤਾਇਆ ਗਿਆ। ਤਾਂ ਖਾਸ ਕਰਕੇ ਐਪਲ ਵੱਲੋਂ ਜਿਹੜੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਕੀਤੀ ਜਾ ਰਹੀ ਸੀ ਉਸ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਤਰਾਜ਼ ਜਤਾਉਂਦੇ ਕਿਹਾ ਗਿਆ ਕਿ ਵੱਧ ਤੋਂ ਵੱਧ ਅਮਰੀਕਾ 'ਚ ਬਿਜ਼ਨਸ ਵਧਾਇਆ ਜਾਵੇ ਤੇ ਭਾਰਤ ਖਿਆਲ ਆਪਣਾ ਖੁਦ ਰੱਖ ਸਕਦਾ ਹੈ ਤੇ ਅਮਰੀਕਾ ਦੇ ਵਿੱਚ ਲਗਾਤਾਰ ਹੀ ਆਪਣਾ ਪ੍ਰੋਡਕਸ਼ਨ ਨੂੰ ਵਧਾਇਆ ਜਾਵੇ। ਤੇ ਹਮੇਸ਼ਾ ਯੂ ਐਸ ਏ ਦੇ ਵਿੱਚ ਅਲੱਗ-ਅਲੱਗ ਪਾਲਿਸੀਆਂ ਬਦਲਦੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਦੱਸ ਦਈਏ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਨਿਓਰ ਦੌਰਾਨ ਲਗਾਤਾਰ ਹੀ ਬਿਜ਼ਨਸ ਵਾਧਾ ਦੇਖਣ ਨੂੰ ਮਿਲਦਾ ਰਿਹਾ ਹੈ ਯੂ ਐਸ ਏ ਦੇ ਵਿੱਚ ਵੀ ਤੇ ਲਗਾਤਾਰ ਹੀ ਇਹਨਾਂ ਵੱਲੋਂ ਵੱਖ-ਵੱਖ ਜਿਹੜੀਆਂ ਵੱਡੀ ਕੰਪਨੀਆਂ ਨੇ, ਐਮ ਐਨ ਸੀ ਕੰਪਨੀਆਂ ਨੇ, ਉਹਨਾਂ ਨੂੰ ਲਗਾਤਾਰ ਅਪਰੋਚ ਕੀਤਾ ਜਾਂਦਾ ਰਿਹਾ ਹੈ। ਤੇ ਇਸ ਦੌਰਾਨ ਦੱਸ ਦਈਏ ਕਿ ਡੋਨਾਲਡ ਟਰੰਪ ਖੁਦ ਇੱਕ ਵਪਾਰੀ ਨੇ ਤੇ ਅਕਸਰ ਹੀ ਵਪਾਰੀ ਮੱਤ ਦੇ ਨਾਲ ਚੱਲਦੇ ਨਜ਼ਰ ਆਉਂਦੇ ਨੇ। ਲਗਾਤਾਰ ਇਹਨਾਂ ਵੱਲੋਂ ਵੱਖ-ਵੱਖ ਕੰਟਰੀਜ਼ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਇਨਵੈਸਟਰਸ ਵਧਾਏ ਜਾ ਰਹੇ ਨੇ ਯੂ ਐਸ ਏ ਦੇ ਵਿੱਚ, ਜਿਸ ਦੌਰਾਨ ਯੂ ਐਸ ਏ ਦੇ ਵਿੱਚ ਲਗਾਤਾਰ ਹੁਣ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਹਿ ਦਿੱਤਾ ਗਿਆ ਕਿ ਯੂ ਐਸ ਏ ਦੇ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਪ੍ਰੋਡਕਸ਼ਨ ਵਧਾਈ ਜਾਏ ਤੇ ਯੂ ਐਸ ਏ ਦੇ ਵਿੱਚ ਹੀ ਆਪਣਾ ਵਪਾਰ ਜ਼ਿਆਦਾ ਤੋਂ ਜ਼ਿਆਦਾ ਵਧਾ ਕੇ ਕੀਤਾ ਜਾਏ, ਪਲਾਂਟ ਵਧਾਏ ਜਾਣ ਅਤੇ ਜਿਹੜਾ ਭਾਰਤ ਦੇ ਵਿੱਚ ਤੁਸੀਂ ਪ੍ਰੋਡਕਸ਼ਨ ਕਰ ਰਹੇ ਹੋ ਉਸ ਦੇ ਲੈ ਕੇ ਚਰਚਾ ਕਰਨ ਨੂੰ ਵੀ ਕਹੀ ਗਈ ਹੈ। ਤਾਂ ਦੇਖਣਾ ਇਹ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਪਲ ਦੇ ਸੀਈਓ ਟਿਮ ਕੁੱਕ ਵੱਲੋਂ ਇਸ ਦੇ ਉੱਤੇ ਕੀ ਵਿਚਾਰ ਕਰਕੇ ਫੈਸਲਾ ਲਿੱਤਾ ਜਾਂਦਾ ਹੈ।
ਇਸ ਵੇਲੇ ਦੀ ਵੱਡੀ ਖਬਰ ਭਾਰਤ ਤੇ ਅਮਰੀਕਾ ਦੇਸ਼ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੀ ਪ੍ਰੋਡਕਸ਼ਨ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁਲਾਕਾਤ ਕੀਤੀ ਹੈ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ, ਜਿਸ ਦੌਰਾਨ ਉਹਨਾਂ ਵੱਲੋਂ ਇਹ ਇਤਰਾਜ਼ ਜਤਾਇਆ ਗਿਆ ਤੇ ਇਹ ਸਲਾਹ ਦਿੱਤੀ ਗਈ ਹੈ ਟਿਮ ਕੁੱਕ ਨੂੰ ਕਿ ਐਪਲ ਦੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਉਹਨਾਂ ਵੱਲੋਂ ਇਸ ਨੂੰ ਇਤਰਾਜ਼ ਜਤਾਉਂਦੇ ਹੋਏ ਮਨਾ ਕੀਤਾ ਗਿਆ ਤੇ ਕਿਹਾ ਗਿਆ ਕਿ ਜ਼ਿਆਦਾ ਤੋਂ ਜ਼ਿਆਦਾ ਯੂ ਐਸ ਏ ਦੇ ਵਿੱਚ ਨਿਵੇਸ਼ ਕੀਤਾ ਜਾਵੇ ਅਤੇ ਯੂ ਐਸ ਏ ਦੇ ਵਿੱਚ ਪ੍ਰੋਡਕਸ਼ਨ ਵਧਾਈ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਡੋਨਾਲਡ ਟਰੰਪ ਨੂੰ ਐਪਲ ਦੀ ਭਾਰਤ 'ਚ ਮੌਜੂਦਗੀ ਤੇ ਇਤਰਾਜ਼ ਜਤਾਇਆ ਗਿਆ ਤੇ ਇਸ ਦੇ ਨਾਲ ਹੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਗੱਲ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੇ ਸੀਈਓ ਟਿਮ ਕੁੱਕ ਨੂੰ ਕਹੀ ਜਾਂਦੀ ਹੈ। ਤਾਂ ਲਗਾਤਾਰ ਹੀ ਦੱਸ ਦਈਏ ਕਿ ਯੂ ਐਸ ਏ ਤੋਂ ਬਾਅਦ ਭਾਰਤ ਅਤੇ ਚਾਈਨਾ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਦੇਖਣ ਨੂੰ ਮਿਲਦੀ ਹੈ ਐਪਲ ਦੇ ਪ੍ਰੋਡਕਟਸ ਦੀ, ਪਰ ਜੇਕਰ ਯੂ ਐਸ ਏ ਤੋਂ ਬਾਅਦ ਦੂਜਾ ਦੇਸ਼ ਕਹੀਏ ਤਾਂ ਚਾਈਨਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਐਪਲ ਦੇ ਪ੍ਰੋਡਕਟਸ ਬਣਾਏ ਜਾਂਦੇ ਨੇ, ਕਿਉਂਕਿ ਉੱਥੇ ਲੇਬਰ ਸਭ ਤੋਂ ਵੱਧ ਸਸਤੀ ਦੇਖਣ ਨੂੰ ਮਿਲਦੀ ਹੈ। ਜਿਸ ਦੇ ਚੱਲਦਿਆਂ ਹੀ ਦੱਸ ਦਈਏ ਕਿ ਚਾਈਨਾ ਤੋਂ ਬਾਅਦ ਭਾਰਤ ਦੂਜਾ ਦੇਸ਼ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਹੁੰਦੀ ਦੇਖੀ ਜਾ ਰਹੀ ਸੀ। ਪਰ ਕਈ ਦਿਨਾਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸਨ, ਪਰ ਅੱਜ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ, ਜਿਸ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਕਾਫੀ ਵੱਡੇ ਪੈਮਾਨੇ ਤੇ ਬਿਜ਼ਨਸ ਲੈ ਕੇ ਜਾਣ ਦੀ ਗੱਲ ਕਰਦੇ ਨੇ ਅਮਰੀਕਾ ਦੇ ਵਿੱਚ, ਦੱਸ ਦਈਏ ਕਿ ਕਾਫੀ ਵੱਡੇ ਪੈਮਾਨੇ ਤੇ ਇਨਵੈਸਟਮੈਂਟ ਨੂੰ ਲੈ ਕੇ ਚਰਚਾ ਚੱਲ ਰਹੀ ਹੁੰਦੀ ਹੈ ਕਤਰ ਦੇ ਵਿੱਚ, ਤਾਂ ਉਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੱਸ ਦਈਏ ਕਿ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ ਮੁਲਾਕਾਤ ਕਰਦੇ ਨੇ। ਤਾਂ ਉਸੇ ਦੌਰਾਨ ਡੋਨਾਲਡ ਟਰੰਪ ਵੱਲੋਂ ਭਾਰਤ ਦੇ ਵਿੱਚ ਪ੍ਰੋਡਕਸ਼ਨ ਨੂੰ ਲੈ ਕੇ, ਐਪਲ ਦੀ ਹੋ ਰਹੀ ਪ੍ਰੋਡਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ, ਇਤਰਾਜ਼ ਜਤਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸੇ ਦੌਰਾਨ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਵੱਧ ਤੋਂ ਵੱਧ ਅਮਰੀਕਾ 'ਚ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇਹ ਵੀ ਦੇਖਿਆ ਜਾਂਦਾ ਰਿਹਾ ਹੈ ਕਿ ਡੋਨਾਲਡ ਟਰੰਪ ਅਕਸਰ ਹੀ ਵਪਾਰੀ ਮਾਈਂਡਡ ਚੱਲਦੇ ਨਜ਼ਰ ਆਉਂਦੇ ਨੇ। ਤਾਂ ਪਹਿਲਾਂ ਵੀ ਜਦੋਂ ਇਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਸਨ ਤਾਂ ਉਸ ਸਮੇਂ ਵੀ ਇਹਨਾਂ ਵੱਲੋਂ ਵਪਾਰ ਲਿਆਉਣ ਦੇ ਲਈ ਵੱਖ-ਵੱਖ ਪਾਲਿਸੀਆਂ ਤਿਆਰ ਕੀਤੀਆਂ ਗਈਆਂ ਸਨ। ਯੂ ਐਸ ਏ 'ਚ ਵੱਧ ਤੋਂ ਵੱਧ ਵਪਾਰ ਵਧਾਉਣ ਦੇ ਲਈ ਵੱਖ-ਵੱਖ ਪਾਲਿਸੀ ਤਿਆਰ ਕੀਤੀ ਗਈ ਸੀ। ਤਾਂ ਇਸ ਦੌਰਾਨ ਵੀ ਜਿਹੜਾ ਇਹਨਾਂ ਦਾ ਦੂਜਾ ਟੈਨਿਓਰ ਹੈ ਯੂ ਐਸ ਏ ਦੇ ਵਿੱਚ ਰਾਸ਼ਟਰਪਤੀ ਪਦ ਨੂੰ ਲੈ ਕੇ, ਉਸ ਦੌਰਾਨ ਵੀ ਇਹਨਾਂ ਵੱਲੋਂ ਟੈਰਿਫ ਦਾ ਮੁੱਦਾ ਚੁੱਕਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਜਿਹੜੀ ਵੱਖ-ਵੱਖ ਕੰਟਰੀਜ਼ ਵੱਧ ਤੋਂ ਵੱਧ ਟੈਰਿਫ ਲਾਉਂਦੀਆਂ ਨੇ ਯੂ ਐਸ ਏ ਦੇ ਉੱਤੇ, ਤਾਂ ਇਸ ਦੇ ਉੱਤੇ ਵੀ ਇਹਨਾਂ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਸੀ। ਤਾਂ ਜਿਸ ਦੇ ਵਿੱਚ ਚਾਈਨਾ ਦੇ ਉੱਤੇ ਵੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਲਾਇਆ ਗਿਆ ਸੀ। ਤਾਂ ਇਸ ਦੌਰਾਨ ਕਾਫੀ ਜ਼ਿਆਦਾ ਕਹਿ ਲਈਏ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਕੋਨੋਮੀ ਦੇ ਵਿੱਚ ਮਾਹੌਲ ਭਖਿਆ ਦੇਖਣ ਨੂੰ ਮਿਲ ਰਿਹਾ ਸੀ, ਇਕੋਨੋਮੀ ਉਥਲ-ਪੁਥਲ ਹੁੰਦੀ ਦੇਖਣ ਨੂੰ ਮਿਲ ਰਹੀ ਸੀ ਵੱਖ-ਵੱਖ ਕੰਟਰੀਆਂ ਦੀ, ਜਿਸ ਦੌਰਾਨ ਇਹ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਐਪਲ ਦੀ ਪ੍ਰੋਡਕਸ਼ਨ ਅਮਰੀਕਾ ਦੇ ਵਿੱਚ ਵਧਾਈ ਜਾ ਸਕਦੀ ਹੈ। ਪਰ ਉਸ ਤੋਂ ਬਾਅਦ ਟੈਰਿਫ ਨੂੰ ਲੈ ਕੇ ਲਗਾਤਾਰ ਹੀ ਕਾਫੀ ਵਾਰ ਹੇਰ ਫੇਰ ਦੇਖਣ ਨੂੰ ਮਿਲ ਰਹੀ ਹੈ। ਕਾਫੀ ਵਾਰ ਯੂ ਐਸ ਏ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਘਟਾਏ ਵੀ ਗਏ ਨੇ, ਵੱਖ-ਵੱਖ ਕੰਟਰੀਆਂ ਦੇ ਟੈਰਿਫ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਨਜ਼ਰ ਆਈਆਂ ਨੇ। ਪਰ ਇਸੇ ਵਿਚਕਾਰ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੀ ਜਿਹੜੀ ਪ੍ਰੋਡਕਸ਼ਨ ਭਾਰਤ 'ਚ ਦੇਖਣ ਨੂੰ ਮਿਲ ਰਹੀ ਸੀ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਇਤਰਾਜ਼ ਜਤਾਇਆ ਗਿਆ। ਟਿਮ ਕੁੱਕ ਨੂੰ ਇਸ ਦੇ ਉੱਤੇ ਚਰਚਾ ਕਰਨ ਨੂੰ ਕਿਹਾ ਗਿਆ ਹੈ, ਇਸ ਦੇ ਉੱਤੇ ਵਿਚਾਰ ਕਰਨ ਨੂੰ ਕਿਹਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ ਅਤੇ ਅਮਰੀਕਾ ਦੇ ਵਿੱਚ ਬਿਜ਼ਨਸ ਵਧਾਇਆ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਮੁਲਾਕਾਤ ਕੀਤੀ ਜਾਂਦੀ ਹੈ ਡੋਨਾਲਡ ਟਰੰਪ ਵੱਲੋਂ ਟਿਮ ਕੁੱਕ ਦੇ ਨਾਲ, ਤਾਂ ਉਸ ਦੌਰਾਨ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ। ਇਸ ਦੇ ਨਾਲ ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੇ ਜਿਹੜੀ ਪ੍ਰੋਡਕਸ਼ਨ ਸੀ ਉਹ ਹੈਦਰਾਬਾਦ ਦੇ ਨਾਲ ਨਾਲ ਕਈ ਹੋਰ ਵੱਡੇ ਸਟੇਟਸ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਸੀ ਤੇ ਕੁਝ ਸਮੇਂ ਬਾਅਦ ਤਿੰਨ ਸੌ ਕਰੋੜ ਦੇ ਨਜ਼ਦੀਕ ਨਿਵੇਸ਼ ਕਰਨਾ ਸੀ ਇਹ ਕਿਹਾ ਜਾ ਰਿਹਾ। ਲਗਾਤਾਰ ਹੀ ਐਪਲ ਵੱਲੋਂ ਤਿੰਨ ਸੌ ਕਰੋੜ ਦੇ ਨਜ਼ਦੀਕ ਨਿਵੇਸ਼ ਕਰਨਾ ਸੀ ਭਾਰਤ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਤੇ ਆਪਣੇ ਪਲਾਂਟ ਲਾਣੇ ਸੀ ਤਾਂ ਜੋ ਲਗਾਤਾਰ ਐਪਲ ਦੀ ਜਿਹੜੀ ਪ੍ਰੋਡਕਸ਼ਨ ਹੈ ਭਾਰਤ ਦੇ ਵਿੱਚ ਵੀ ਵਧਾਈ ਜਾ ਸਕੇ ਤੇ ਇਸ ਦੀ ਜਿਹੜੀ ਕੋਸਟ ਹੈ ਉਸ ਨੂੰ ਘਟਾਇਆ ਜਾ ਸਕੇ। ਤੇ ਇਸ ਨਾਲ ਕਈ ਹੋਰ ਵੱਖ-ਵੱਖ ਕੰਟਰੀਆਂ ਦੇ ਵਿੱਚ ਵੀ ਐਪਲ ਵੱਲੋਂ ਆਪਣੀ ਪਲਾਂਟ ਲਾਉਣ ਦੇ ਲਈ ਚਰਚਾ ਚੱਲਦੀ ਸੀ ਤੇ ਲਗਾਤਾਰ ਹੀ ਇਸ ਚਰਚਾ ਦੇ ਉੱਤੇ ਹੁਣ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਇਤਰਾਜ਼ ਜਤਾਇਆ ਗਿਆ। ਤਾਂ ਖਾਸ ਕਰਕੇ ਐਪਲ ਵੱਲੋਂ ਜਿਹੜੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਕੀਤੀ ਜਾ ਰਹੀ ਸੀ ਉਸ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਤਰਾਜ਼ ਜਤਾਉਂਦੇ ਕਿਹਾ ਗਿਆ ਕਿ ਵੱਧ ਤੋਂ ਵੱਧ ਅਮਰੀਕਾ 'ਚ ਬਿਜ਼ਨਸ ਵਧਾਇਆ ਜਾਵੇ ਤੇ ਭਾਰਤ ਖਿਆਲ ਆਪਣਾ ਖੁਦ ਰੱਖ ਸਕਦਾ ਹੈ ਤੇ ਅਮਰੀਕਾ ਦੇ ਵਿੱਚ ਲਗਾਤਾਰ ਹੀ ਆਪਣਾ ਪ੍ਰੋਡਕਸ਼ਨ ਨੂੰ ਵਧਾਇਆ ਜਾਵੇ। ਤੇ ਹਮੇਸ਼ਾ ਯੂ ਐਸ ਏ ਦੇ ਵਿੱਚ ਅਲੱਗ-ਅਲੱਗ ਪਾਲਿਸੀਆਂ ਬਦਲਦੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਦੱਸ ਦਈਏ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਨਿਓਰ ਦੌਰਾਨ ਲਗਾਤਾਰ ਹੀ ਬਿਜ਼ਨਸ ਵਾਧਾ ਦੇਖਣ ਨੂੰ ਮਿਲਦਾ ਰਿਹਾ ਹੈ ਯੂ ਐਸ ਏ ਦੇ ਵਿੱਚ ਵੀ ਤੇ ਲਗਾਤਾਰ ਹੀ ਇਹਨਾਂ ਵੱਲੋਂ ਵੱਖ-ਵੱਖ ਜਿਹੜੀਆਂ ਵੱਡੀ ਕੰਪਨੀਆਂ ਨੇ, ਐਮ ਐਨ ਸੀ ਕੰਪਨੀਆਂ ਨੇ, ਉਹਨਾਂ ਨੂੰ ਲਗਾਤਾਰ ਅਪਰੋਚ ਕੀਤਾ ਜਾਂਦਾ ਰਿਹਾ ਹੈ। ਤੇ ਇਸ ਦੌਰਾਨ ਦੱਸ ਦਈਏ ਕਿ ਡੋਨਾਲਡ ਟਰੰਪ ਖੁਦ ਇੱਕ ਵਪਾਰੀ ਨੇ ਤੇ ਅਕਸਰ ਹੀ ਵਪਾਰੀ ਮੱਤ ਦੇ ਨਾਲ ਚੱਲਦੇ ਨਜ਼ਰ ਆਉਂਦੇ ਨੇ। ਲਗਾਤਾਰ ਇਹਨਾਂ ਵੱਲੋਂ ਵੱਖ-ਵੱਖ ਕੰਟਰੀਜ਼ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਇਨਵੈਸਟਰਸ ਵਧਾਏ ਜਾ ਰਹੇ ਨੇ ਯੂ ਐਸ ਏ ਦੇ ਵਿੱਚ, ਜਿਸ ਦੌਰਾਨ ਯੂ ਐਸ ਏ ਦੇ ਵਿੱਚ ਲਗਾਤਾਰ ਹੁਣ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਹਿ ਦਿੱਤਾ ਗਿਆ ਕਿ ਯੂ ਐਸ ਏ ਦੇ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਪ੍ਰੋਡਕਸ਼ਨ ਵਧਾਈ ਜਾਏ ਤੇ ਯੂ ਐਸ ਏ ਦੇ ਵਿੱਚ ਹੀ ਆਪਣਾ ਵਪਾਰ ਜ਼ਿਆਦਾ ਤੋਂ ਜ਼ਿਆਦਾ ਵਧਾ ਕੇ ਕੀਤਾ ਜਾਏ, ਪਲਾਂਟ ਵਧਾਏ ਜਾਣ ਅਤੇ ਜਿਹੜਾ ਭਾਰਤ ਦੇ ਵਿੱਚ ਤੁਸੀਂ ਪ੍ਰੋਡਕਸ਼ਨ ਕਰ ਰਹੇ ਹੋ ਉਸ ਦੇ ਲੈ ਕੇ ਚਰਚਾ ਕਰਨ ਨੂੰ ਵੀ ਕਹੀ ਗਈ ਹੈ। ਤਾਂ ਦੇਖਣਾ ਇਹ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਪਲ ਦੇ ਸੀਈਓ ਟਿਮ ਕੁੱਕ ਵੱਲੋਂ ਇਸ ਦੇ ਉੱਤੇ ਕੀ ਵਿਚਾਰ ਕਰਕੇ ਫੈਸਲਾ ਲਿੱਤਾ ਜਾਂਦਾ ਹੈ।
ਇਸ ਵੇਲੇ ਦੀ ਵੱਡੀ ਖਬਰ ਭਾਰਤ ਤੇ ਅਮਰੀਕਾ ਦੇਸ਼ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੀ ਪ੍ਰੋਡਕਸ਼ਨ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁਲਾਕਾਤ ਕੀਤੀ ਹੈ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ, ਜਿਸ ਦੌਰਾਨ ਉਹਨਾਂ ਵੱਲੋਂ ਇਹ ਇਤਰਾਜ਼ ਜਤਾਇਆ ਗਿਆ ਤੇ ਇਹ ਸਲਾਹ ਦਿੱਤੀ ਗਈ ਹੈ ਟਿਮ ਕੁੱਕ ਨੂੰ ਕਿ ਐਪਲ ਦੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਉਹਨਾਂ ਵੱਲੋਂ ਇਸ ਨੂੰ ਇਤਰਾਜ਼ ਜਤਾਉਂਦੇ ਹੋਏ ਮਨਾ ਕੀਤਾ ਗਿਆ ਤੇ ਕਿਹਾ ਗਿਆ ਕਿ ਜ਼ਿਆਦਾ ਤੋਂ ਜ਼ਿਆਦਾ ਯੂ ਐਸ ਏ ਦੇ ਵਿੱਚ ਨਿਵੇਸ਼ ਕੀਤਾ ਜਾਵੇ ਅਤੇ ਯੂ ਐਸ ਏ ਦੇ ਵਿੱਚ ਪ੍ਰੋਡਕਸ਼ਨ ਵਧਾਈ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਡੋਨਾਲਡ ਟਰੰਪ ਨੂੰ ਐਪਲ ਦੀ ਭਾਰਤ 'ਚ ਮੌਜੂਦਗੀ ਤੇ ਇਤਰਾਜ਼ ਜਤਾਇਆ ਗਿਆ ਤੇ ਇਸ ਦੇ ਨਾਲ ਹੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਗੱਲ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੇ ਸੀਈਓ ਟਿਮ ਕੁੱਕ ਨੂੰ ਕਹੀ ਜਾਂਦੀ ਹੈ। ਤਾਂ ਲਗਾਤਾਰ ਹੀ ਦੱਸ ਦਈਏ ਕਿ ਯੂ ਐਸ ਏ ਤੋਂ ਬਾਅਦ ਭਾਰਤ ਅਤੇ ਚਾਈਨਾ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਦੇਖਣ ਨੂੰ ਮਿਲਦੀ ਹੈ ਐਪਲ ਦੇ ਪ੍ਰੋਡਕਟਸ ਦੀ, ਪਰ ਜੇਕਰ ਯੂ ਐਸ ਏ ਤੋਂ ਬਾਅਦ ਦੂਜਾ ਦੇਸ਼ ਕਹੀਏ ਤਾਂ ਚਾਈਨਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਐਪਲ ਦੇ ਪ੍ਰੋਡਕਟਸ ਬਣਾਏ ਜਾਂਦੇ ਨੇ, ਕਿਉਂਕਿ ਉੱਥੇ ਲੇਬਰ ਸਭ ਤੋਂ ਵੱਧ ਸਸਤੀ ਦੇਖਣ ਨੂੰ ਮਿਲਦੀ ਹੈ। ਜਿਸ ਦੇ ਚੱਲਦਿਆਂ ਹੀ ਦੱਸ ਦਈਏ ਕਿ ਚਾਈਨਾ ਤੋਂ ਬਾਅਦ ਭਾਰਤ ਦੂਜਾ ਦੇਸ਼ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਹੁੰਦੀ ਦੇਖੀ ਜਾ ਰਹੀ ਸੀ। ਪਰ ਕਈ ਦਿਨਾਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸਨ, ਪਰ ਅੱਜ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ, ਜਿਸ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਕਾਫੀ ਵੱਡੇ ਪੈਮਾਨੇ ਤੇ ਬਿਜ਼ਨਸ ਲੈ ਕੇ ਜਾਣ ਦੀ ਗੱਲ ਕਰਦੇ ਨੇ ਅਮਰੀਕਾ ਦੇ ਵਿੱਚ, ਦੱਸ ਦਈਏ ਕਿ ਕਾਫੀ ਵੱਡੇ ਪੈਮਾਨੇ ਤੇ ਇਨਵੈਸਟਮੈਂਟ ਨੂੰ ਲੈ ਕੇ ਚਰਚਾ ਚੱਲ ਰਹੀ ਹੁੰਦੀ ਹੈ ਕਤਰ ਦੇ ਵਿੱਚ, ਤਾਂ ਉਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੱਸ ਦਈਏ ਕਿ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ ਮੁਲਾਕਾਤ ਕਰਦੇ ਨੇ। ਤਾਂ ਉਸੇ ਦੌਰਾਨ ਡੋਨਾਲਡ ਟਰੰਪ ਵੱਲੋਂ ਭਾਰਤ ਦੇ ਵਿੱਚ ਪ੍ਰੋਡਕਸ਼ਨ ਨੂੰ ਲੈ ਕੇ, ਐਪਲ ਦੀ ਹੋ ਰਹੀ ਪ੍ਰੋਡਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ, ਇਤਰਾਜ਼ ਜਤਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸੇ ਦੌਰਾਨ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਵੱਧ ਤੋਂ ਵੱਧ ਅਮਰੀਕਾ 'ਚ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇਹ ਵੀ ਦੇਖਿਆ ਜਾਂਦਾ ਰਿਹਾ ਹੈ ਕਿ ਡੋਨਾਲਡ ਟਰੰਪ ਅਕਸਰ ਹੀ ਵਪਾਰੀ ਮਾਈਂਡਡ ਚੱਲਦੇ ਨਜ਼ਰ ਆਉਂਦੇ ਨੇ। ਤਾਂ ਪਹਿਲਾਂ ਵੀ ਜਦੋਂ ਇਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਸਨ ਤਾਂ ਉਸ ਸਮੇਂ ਵੀ ਇਹਨਾਂ ਵੱਲੋਂ ਵਪਾਰ ਲਿਆਉਣ ਦੇ ਲਈ ਵੱਖ-ਵੱਖ ਪਾਲਿਸੀਆਂ ਤਿਆਰ ਕੀਤੀਆਂ ਗਈਆਂ ਸਨ। ਯੂ ਐਸ ਏ 'ਚ ਵੱਧ ਤੋਂ ਵੱਧ ਵਪਾਰ ਵਧਾਉਣ ਦੇ ਲਈ ਵੱਖ-ਵੱਖ ਪਾਲਿਸੀ ਤਿਆਰ ਕੀਤੀ ਗਈ ਸੀ। ਤਾਂ ਇਸ ਦੌਰਾਨ ਵੀ ਜਿਹੜਾ ਇਹਨਾਂ ਦਾ ਦੂਜਾ ਟੈਨਿਓਰ ਹੈ ਯੂ ਐਸ ਏ ਦੇ ਵਿੱਚ ਰਾਸ਼ਟਰਪਤੀ ਪਦ ਨੂੰ ਲੈ ਕੇ, ਉਸ ਦੌਰਾਨ ਵੀ ਇਹਨਾਂ ਵੱਲੋਂ ਟੈਰਿਫ ਦਾ ਮੁੱਦਾ ਚੁੱਕਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਜਿਹੜੀ ਵੱਖ-ਵੱਖ ਕੰਟਰੀਜ਼ ਵੱਧ ਤੋਂ ਵੱਧ ਟੈਰਿਫ ਲਾਉਂਦੀਆਂ ਨੇ ਯੂ ਐਸ ਏ ਦੇ ਉੱਤੇ, ਤਾਂ ਇਸ ਦੇ ਉੱਤੇ ਵੀ ਇਹਨਾਂ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਸੀ। ਤਾਂ ਜਿਸ ਦੇ ਵਿੱਚ ਚਾਈਨਾ ਦੇ ਉੱਤੇ ਵੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਲਾਇਆ ਗਿਆ ਸੀ। ਤਾਂ ਇਸ ਦੌਰਾਨ ਕਾਫੀ ਜ਼ਿਆਦਾ ਕਹਿ ਲਈਏ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਕੋਨੋਮੀ ਦੇ ਵਿੱਚ ਮਾਹੌਲ ਭਖਿਆ ਦੇਖਣ ਨੂੰ ਮਿਲ ਰਿਹਾ ਸੀ, ਇਕੋਨੋਮੀ ਉਥਲ-ਪੁਥਲ ਹੁੰਦੀ ਦੇਖਣ ਨੂੰ ਮਿਲ ਰਹੀ ਸੀ ਵੱਖ-ਵੱਖ ਕੰਟਰੀਆਂ ਦੀ, ਜਿਸ ਦੌਰਾਨ ਇਹ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਐਪਲ ਦੀ ਪ੍ਰੋਡਕਸ਼ਨ ਅਮਰੀਕਾ ਦੇ ਵਿੱਚ ਵਧਾਈ ਜਾ ਸਕਦੀ ਹੈ। ਪਰ ਉਸ ਤੋਂ ਬਾਅਦ ਟੈਰਿਫ ਨੂੰ ਲੈ ਕੇ ਲਗਾਤਾਰ ਹੀ ਕਾਫੀ ਵਾਰ ਹੇਰ ਫੇਰ ਦੇਖਣ ਨੂੰ ਮਿਲ ਰਹੀ ਹੈ। ਕਾਫੀ ਵਾਰ ਯੂ ਐਸ ਏ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਘਟਾਏ ਵੀ ਗਏ ਨੇ, ਵੱਖ-ਵੱਖ ਕੰਟਰੀਆਂ ਦੇ ਟੈਰਿਫ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਨਜ਼ਰ ਆਈਆਂ ਨੇ। ਪਰ ਇਸੇ ਵਿਚਕਾਰ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੀ ਜਿਹੜੀ ਪ੍ਰੋਡਕਸ਼ਨ ਭਾਰਤ 'ਚ ਦੇਖਣ ਨੂੰ ਮਿਲ ਰਹੀ ਸੀ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਇਤਰਾਜ਼ ਜਤਾਇਆ ਗਿਆ। ਟਿਮ ਕੁੱਕ ਨੂੰ ਇਸ ਦੇ ਉੱਤੇ ਚਰਚਾ ਕਰਨ ਨੂੰ ਕਿਹਾ ਗਿਆ ਹੈ, ਇਸ ਦੇ ਉੱਤੇ ਵਿਚਾਰ ਕਰਨ ਨੂੰ ਕਿਹਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ ਅਤੇ ਅਮਰੀਕਾ ਦੇ ਵਿੱਚ ਬਿਜ਼ਨਸ ਵਧਾਇਆ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਮੁਲਾਕਾਤ ਕੀਤੀ ਜਾਂਦੀ ਹੈ ਡੋਨਾਲਡ ਟਰੰਪ ਵੱਲੋਂ ਟਿਮ ਕੁੱਕ ਦੇ ਨਾਲ, ਤਾਂ ਉਸ ਦੌਰਾਨ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ। ਇਸ ਦੇ ਨਾਲ ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੇ ਜਿਹੜੀ ਪ੍ਰੋਡਕਸ਼ਨ ਸੀ, ਉਹ ਹੈਦਰਾਬਾਦ ਦੇ ਨਾਲ ਨਾਲ ਕਈ ਹੋਰ ਵੱਡੇ ਸਟੇਟਸ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਸੀ ਤੇ ਕੁਝ ਸਮੇਂ ਬਾਅਦ ਤਿੰਨ ਸੌ ਕਰੋੜ ਦੇ ਨਜ਼ਦੀਕ ਨਿਵੇਸ਼ ਕਰਨਾ ਸੀ ਇਹ ਕਿਹਾ ਜਾ ਰਿਹਾ। ਲਗਾਤਾਰ ਹੀ ਐਪਲ ਵੱਲੋਂ ਤਿੰਨ ਸੌ ਕਰੋੜ ਦੇ ਨਜ਼ਦੀਕ ਨਿਵੇਸ਼ ਕਰਨਾ ਸੀ ਭਾਰਤ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਤੇ ਆਪਣੇ ਪਲਾਂਟ ਲਾਣੇ ਸੀ ਤਾਂ ਜੋ ਲਗਾਤਾਰ ਐਪਲ ਦੀ ਜਿਹੜੀ ਪ੍ਰੋਡਕਸ਼ਨ ਹੈ ਭਾਰਤ ਦੇ ਵਿੱਚ ਵੀ ਵਧਾਈ ਜਾ ਸਕੇ ਤੇ ਇਸ ਦੀ ਜਿਹੜੀ ਕੋਸਟ ਹੈ ਉਸ ਨੂੰ ਘਟਾਇਆ ਜਾ ਸਕੇ। ਤੇ ਇਸ ਨਾਲ ਕਈ ਹੋਰ ਵੱਖ-ਵੱਖ ਕੰਟਰੀਆਂ ਦੇ ਵਿੱਚ ਵੀ ਐਪਲ ਵੱਲੋਂ ਆਪਣੀ ਪਲਾਂਟ ਲਾਉਣ ਦੇ ਲਈ ਚਰਚਾ ਚੱਲਦੀ ਸੀ ਤੇ ਲਗਾਤਾਰ ਹੀ ਇਸ ਚਰਚਾ ਦੇ ਉੱਤੇ ਹੁਣ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਇਤਰਾਜ਼ ਜਤਾਇਆ ਗਿਆ। ਤਾਂ ਖਾਸ ਕਰਕੇ ਐਪਲ ਵੱਲੋਂ ਜਿਹੜੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਕੀਤੀ ਜਾ ਰਹੀ ਸੀ, ਉਸ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਤਰਾਜ਼ ਜਤਾਉਂਦੇ ਕਿਹਾ ਗਿਆ ਕਿ ਵੱਧ ਤੋਂ ਵੱਧ ਅਮਰੀਕਾ 'ਚ ਬਿਜ਼ਨਸ ਵਧਾਇਆ ਜਾਵੇ ਤੇ ਭਾਰਤ ਖਿਆਲ ਆਪਣਾ ਖੁਦ ਰੱਖ ਸਕਦਾ ਹੈ ਤੇ ਅਮਰੀਕਾ ਦੇ ਵਿੱਚ ਲਗਾਤਾਰ ਹੀ ਆਪਣਾ ਪ੍ਰੋਡਕਸ਼ਨ ਨੂੰ ਵਧਾਇਆ ਜਾਵੇ। ਤੇ ਹਮੇਸ਼ਾ ਯੂ ਐਸ ਏ ਦੇ ਵਿੱਚ ਅਲੱਗ-ਅਲੱਗ ਪਾਲਿਸੀਆਂ ਬਦਲਦੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਦੱਸ ਦਈਏ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਨਿਓਰ ਦੌਰਾਨ ਲਗਾਤਾਰ ਹੀ ਬਿਜ਼ਨਸ ਵਾਧਾ ਦੇਖਣ ਨੂੰ ਮਿਲਦਾ ਰਿਹਾ ਹੈ ਯੂ ਐਸ ਏ ਦੇ ਵਿੱਚ ਵੀ ਤੇ ਲਗਾਤਾਰ ਹੀ ਇਹਨਾਂ ਵੱਲੋਂ ਵੱਖ-ਵੱਖ ਜਿਹੜੀਆਂ ਵੱਡੀ ਕੰਪਨੀਆਂ ਨੇ, ਐਮ ਐਨ ਸੀ ਕੰਪਨੀਆਂ ਨੇ, ਉਹਨਾਂ ਨੂੰ ਲਗਾਤਾਰ ਅਪਰੋਚ ਕੀਤਾ ਜਾਂਦਾ ਰਿਹਾ ਹੈ। ਤੇ ਇਸ ਦੌਰਾਨ ਦੱਸ ਦਈਏ ਕਿ ਡੋਨਾਲਡ ਟਰੰਪ ਖੁਦ ਇੱਕ ਵਪਾਰੀ ਨੇ ਤੇ ਅਕਸਰ ਹੀ ਵਪਾਰੀ ਮੱਤ ਦੇ ਨਾਲ ਚੱਲਦੇ ਨਜ਼ਰ ਆਉਂਦੇ ਨੇ। ਲਗਾਤਾਰ ਇਹਨਾਂ ਵੱਲੋਂ ਵੱਖ-ਵੱਖ ਕੰਟਰੀਜ਼ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਇਨਵੈਸਟਰਸ ਵਧਾਏ ਜਾ ਰਹੇ ਨੇ ਯੂ ਐਸ ਏ ਦੇ ਵਿੱਚ, ਜਿਸ ਦੌਰਾਨ ਯੂ ਐਸ ਏ ਦੇ ਵਿੱਚ ਲਗਾਤਾਰ ਹੁਣ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਹਿ ਦਿੱਤਾ ਗਿਆ ਕਿ ਯੂ ਐਸ ਏ ਦੇ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਪ੍ਰੋਡਕਸ਼ਨ ਵਧਾਈ ਜਾਏ ਤੇ ਯੂ ਐਸ ਏ ਦੇ ਵਿੱਚ ਹੀ ਆਪਣਾ ਵਪਾਰ ਜ਼ਿਆਦਾ ਤੋਂ ਜ਼ਿਆਦਾ ਵਧਾ ਕੇ ਕੀਤਾ ਜਾਏ, ਪਲਾਂਟ ਵਧਾਏ ਜਾਣ ਅਤੇ ਜਿਹੜਾ ਭਾਰਤ ਦੇ ਵਿੱਚ ਤੁਸੀਂ ਪ੍ਰੋਡਕਸ਼ਨ ਕਰ ਰਹੇ ਹੋ ਉਸ ਦੇ ਲੈ ਕੇ ਚਰਚਾ ਕਰਨ ਨੂੰ ਵੀ ਕਹੀ ਗਈ ਹੈ। ਤਾਂ ਦੇਖਣਾ ਇਹ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਪਲ ਦੇ ਸੀਈਓ ਟਿਮ ਕੁੱਕ ਵੱਲੋਂ ਇਸ ਦੇ ਉੱਤੇ ਕੀ ਵਿਚਾਰ ਕਰਕੇ ਫੈਸਲਾ ਲਿੱਤਾ ਜਾਂਦਾ ਹੈ।
ਇਸ ਵੇਲੇ ਦੀ ਵੱਡੀ ਖਬਰ ਭਾਰਤ ਤੇ ਅਮਰੀਕਾ ਦੇਸ਼ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੇ ਵਿੱਚ ਐਪਲ ਦੀ ਪ੍ਰੋਡਕਸ਼ਨ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁਲਾਕਾਤ ਕੀਤੀ ਹੈ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ, ਜਿਸ ਦੌਰਾਨ ਉਹਨਾਂ ਵੱਲੋਂ ਇਹ ਇਤਰਾਜ਼ ਜਤਾਇਆ ਗਿਆ ਤੇ ਇਹ ਸਲਾਹ ਦਿੱਤੀ ਗਈ ਹੈ ਟਿਮ ਕੁੱਕ ਨੂੰ ਕਿ ਐਪਲ ਦੀ ਪ੍ਰੋਡਕਸ਼ਨ ਭਾਰਤ ਦੇ ਵਿੱਚ ਉਹਨਾਂ ਵੱਲੋਂ ਇਸ ਨੂੰ ਇਤਰਾਜ਼ ਜਤਾਉਂਦੇ ਹੋਏ ਮਨਾ ਕੀਤਾ ਗਿਆ ਤੇ ਕਿਹਾ ਗਿਆ ਕਿ ਜ਼ਿਆਦਾ ਤੋਂ ਜ਼ਿਆਦਾ ਯੂ ਐਸ ਏ ਦੇ ਵਿੱਚ ਨਿਵੇਸ਼ ਕੀਤਾ ਜਾਵੇ ਅਤੇ ਯੂ ਐਸ ਏ ਦੇ ਵਿੱਚ ਪ੍ਰੋਡਕਸ਼ਨ ਵਧਾਈ ਜਾਵੇ ਤੇ ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਡੋਨਾਲਡ ਟਰੰਪ ਨੂੰ ਐਪਲ ਦੀ ਭਾਰਤ 'ਚ ਮੌਜੂਦਗੀ ਤੇ ਇਤਰਾਜ਼ ਜਤਾਇਆ ਗਿਆ ਤੇ ਇਸ ਦੇ ਨਾਲ ਹੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਵੀ ਇਹ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤੇ ਇਹ ਗੱਲ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਪਲ ਦੇ ਸੀਈਓ ਟਿਮ ਕੁੱਕ ਨੂੰ ਕਹੀ ਜਾਂਦੀ ਹੈ। ਤਾਂ ਲਗਾਤਾਰ ਹੀ ਦੱਸ ਦਈਏ ਕਿ ਯੂ ਐਸ ਏ ਤੋਂ ਬਾਅਦ ਭਾਰਤ ਅਤੇ ਚਾਈਨਾ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਦੇਖਣ ਨੂੰ ਮਿਲਦੀ ਹੈ ਐਪਲ ਦੇ ਪ੍ਰੋਡਕਟਸ ਦੀ, ਪਰ ਜੇਕਰ ਯੂ ਐਸ ਏ ਤੋਂ ਬਾਅਦ ਦੂਜਾ ਦੇਸ਼ ਕਹੀਏ ਤਾਂ ਚਾਈਨਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਐਪਲ ਦੇ ਪ੍ਰੋਡਕਟਸ ਬਣਾਏ ਜਾਂਦੇ ਨੇ, ਕਿਉਂਕਿ ਉੱਥੇ ਲੇਬਰ ਸਭ ਤੋਂ ਵੱਧ ਸਸਤੀ ਦੇਖਣ ਨੂੰ ਮਿਲਦੀ ਹੈ। ਜਿਸ ਦੇ ਚੱਲਦਿਆਂ ਹੀ ਦੱਸ ਦਈਏ ਕਿ ਚਾਈਨਾ ਤੋਂ ਬਾਅਦ ਭਾਰਤ ਦੂਜਾ ਦੇਸ਼ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਹੁੰਦੀ ਦੇਖੀ ਜਾ ਰਹੀ ਸੀ। ਪਰ ਕਈ ਦਿਨਾਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸਨ, ਪਰ ਅੱਜ ਕਤਰ ਦੇ ਵਿੱਚ ਇੱਕ ਸੰਮੇਲਨ ਦੌਰਾਨ, ਜਿਸ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਕਾਫੀ ਵੱਡੇ ਪੈਮਾਨੇ ਤੇ ਬਿਜ਼ਨਸ ਲੈ ਕੇ ਜਾਣ ਦੀ ਗੱਲ ਕਰਦੇ ਨੇ ਅਮਰੀਕਾ ਦੇ ਵਿੱਚ, ਦੱਸ ਦਈਏ ਕਿ ਕਾਫੀ ਵੱਡੇ ਪੈਮਾਨੇ ਤੇ ਇਨਵੈਸਟਮੈਂਟ ਨੂੰ ਲੈ ਕੇ ਚਰਚਾ ਚੱਲ ਰਹੀ ਹੁੰਦੀ ਹੈ ਕਤਰ ਦੇ ਵਿੱਚ, ਤਾਂ ਉਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੱਸ ਦਈਏ ਕਿ ਐਪਲ ਦੇ ਸੀਈਓ ਟਿਮ ਕੁੱਕ ਦੇ ਨਾਲ ਮੁਲਾਕਾਤ ਕਰਦੇ ਨੇ। ਤਾਂ ਉਸੇ ਦੌਰਾਨ ਡੋਨਾਲਡ ਟਰੰਪ ਵੱਲੋਂ ਭਾਰਤ ਦੇ ਵਿੱਚ ਪ੍ਰੋਡਕਸ਼ਨ ਨੂੰ ਲੈ ਕੇ, ਐਪਲ ਦੀ ਹੋ ਰਹੀ ਪ੍ਰੋਡਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ, ਇਤਰਾਜ਼ ਜਤਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸੇ ਦੌਰਾਨ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਵੱਧ ਤੋਂ ਵੱਧ ਅਮਰੀਕਾ 'ਚ ਨਿਵੇਸ਼ ਕੀਤਾ ਜਾਵੇ, ਭਾਰਤ ਆਪਣਾ ਖਿਆਲ ਖੁਦ ਰੱਖ ਲਵੇਗਾ। ਤਾਂ ਇਹ ਵੀ ਦੇਖਿਆ ਜਾਂਦਾ ਰਿਹਾ ਹੈ ਕਿ ਡੋਨਾਲਡ ਟਰੰਪ ਅਕਸਰ ਹੀ ਵਪਾਰੀ ਮਾਈਂਡਡ ਚੱਲਦੇ ਨਜ਼ਰ ਆਉਂਦੇ ਨੇ। ਤਾਂ ਪਹਿਲਾਂ ਵੀ ਜਦੋਂ ਇਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਸਨ ਤਾਂ ਉਸ ਸਮੇਂ ਵੀ ਇਹਨਾਂ ਵੱਲੋਂ ਵਪਾਰ ਲਿਆਉਣ ਦੇ ਲਈ ਵੱਖ-ਵੱਖ ਪਾਲਿਸੀਆਂ ਤਿਆਰ ਕੀਤੀਆਂ ਗਈਆਂ ਸਨ। ਯੂ ਐਸ ਏ 'ਚ ਵੱਧ ਤੋਂ ਵੱਧ ਵਪਾਰ ਵਧਾਉਣ ਦੇ ਲਈ ਵੱਖ-ਵੱਖ ਪਾਲਿਸੀ ਤਿਆਰ ਕੀਤੀ ਗਈ ਸੀ। ਤਾਂ ਇਸ ਦੌਰਾਨ ਵੀ ਜਿਹੜਾ ਇਹਨਾਂ ਦਾ ਦੂਜਾ ਟੈਨਿਓਰ ਹੈ ਯੂ ਐਸ ਏ ਦੇ ਵਿੱਚ ਰਾਸ਼ਟਰਪਤੀ ਪਦ ਨੂੰ ਲੈ ਕੇ, ਉਸ ਦੌਰਾਨ ਵੀ ਇਹਨਾਂ ਵੱਲੋਂ ਟੈਰਿਫ ਦਾ ਮੁੱਦਾ ਚੁੱਕਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਜਿਹੜੀ ਵੱਖ-ਵੱਖ ਕੰਟਰੀਜ਼ ਵੱਧ ਤੋਂ ਵੱਧ ਟੈਰਿਫ ਲਾਉਂਦੀਆਂ ਨੇ ਯੂ ਐਸ ਏ ਦੇ ਉੱਤੇ।